ਪੰਜਾਬ ਦਾ ਰਿਮੋਟ ਦਿੱਲੀ ਦੇ ਹੱਥ ਵਿੱਚ ਆ ਤੇ ਸਾਨੂੰ ਇਸ ਗੱਲ ਦੀ ਚਿੰਤਾ ਹੈ ਤੇ ਸਾਡਾ ਜਿਹੜਾ ਮੁੱਖ ਮੰਤਰੀ ਹੈ ਉਹ ਵੀ ਹੁਣ ਬਿਮਾਰ ਪਿਆ ਤੇ ਅਸੀਂ ਆਸ ਕਰਦੇ ਹਾਂ ਕਿ ਜਲਦੀ ਠੀਕ ਹੋਵੇ ਸਖਪਾਲ ਸਿੰਘ ਖੈਰਾ ਨੇ ਕਿਹਾ ਕਿ ਜਿਹੜਾ ਪਿਛਲੇ ਦਿਨੀ ਕੈਬਨਿਟ ਦੇ ਵਿੱਚ ਫੇਰ ਬਦਲ ਹੋਇਆ ਇਹ ਵੀ ਦਿੱਲੀ ਦੇਆਂ ਜਿਹੜੀਆਂ ਇਸ਼ਾਰਿਆਂ ਦੇ ਉੱਤੇ ਹੋਇਆ ਤੇ ਜਿਹੜਾ ਕੇਜਰੀਵਾਲਾ ਉਹ ਸਭ ਨੂੰ ਆਪਣੇ ਇਸ਼ਾਰਿਆਂ ਦੇ ਉੱਤੇ ਹੀ ਚਲਾਉਂਦਾ ਹੈ ਤੇ ਹੁਣ ਜਿਹੜਾ ਫੇਰ ਬਦਲ ਹੋਇਆ ਇਸ ਦੇ ਵਿੱਚ ਵੀ ਭਗਵੰਤ ਮਾਨ ਦਾ ਹੱਥ ਨਹੀਂ ਸੀ ਸਾਨੂੰ ਇਹੀ ਚਿੰਤਾ ਹੈ ਕਿ ਜਿਹੜਾ ਭਗਵੰਤ ਮਾਨ ਆ ਉਸ ਨੂੰ ਜਿਹੜੀ ਜਨਤਾ ਨੇ ਚੁਣਿਆ ਪਰ ਜਿਹੜਾ ਇੱਥੇ ਕੰਮ ਹੋ ਰਿਹਾ ਉਹ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਹੋ ਰਿਹਾ ਹੈ ਕੀ ਕਹਿ ਰਹੇ ਨੇ ਸਪਾਲ ਸਿੰਘ ਖਹਿਰਾਉ ਤੁਹਾਨੂੰ ਸੁਣਾਉਨੇ ਆ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨਾ ਚਾਹਨਾ ਜੋ ਭਗਵੰਤ ਮਾਨ ਦੀ ਸਿਹਤ بگੜੀਆ ਔਰ ਕੱਲ ਦੇ ਉਹ ਹਸਪੀਟਲ ਵਿੱਚ ਦਾਖਲ ਨੇ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਸੱਭਿਆਚਾਰ ਪੰਜਾਬ ਦਾ ਵਿਰਸਾ ਜੋ ਸਾਨੂੰ ਪੁਰਖੇ ਸਿਖਾ ਕੇ ਗਏ ਨੇ ਕਿ ਚਾਹੇ ਤੁਹਾਡਾ ਕੋਈ ਕਿੱਡਾ ਹੀ ਵਿਰੋਧੀ ਹੋਵੇ ਤੁਸੀਂ ਹਮੇਸ਼ਾ ਉਹਦੇ ਭਲੇ ਵਾਸਤੇ ਅਰਦਾਸ ਕਰਨੀ ਹੈ ਉਹਦੀ ਸਿਹਤ ਅ ਠੀਕ ਹੋ ਜਵੇ ਇਸ ਗੱਲ ਦੀ ਅਰਦਾਸ ਕਰਨੀ ਤਾਂ ਮੈਂ ਇਹ ਕਾਮਨਾ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਉਹਨੂੰ ਜਲਦੀ ਠੀਕ ਕਰਨ ਉਹ ਆਪਣਾ ਕੰਮਕਾਰ ਆਣ ਕੇ ਦੁਬਾਰਾ ਸਾਮਣ ਹਾਲਾਂਕਿ ਮੇਰੇ ਨਾਲ ਬਹੁਤ ਜ਼ਿਆਦੀ ਕੀਤੀ ਹੈ ਭਗਵੰਤਪਾਨ ਨੇ ਕਰਨੀ ਨਹੀਂ ਸੀ ਚਾਹੀਦੀ ਮੇਰੇ ਨਾਲ ਕੰਮ ਕੀਤਾ ਸੀ ਭਗਵੰਤਪਾਨ ਨੇ ਉਹਨੂੰ ਪਤਾ ਸੀ ਮੇਰੇ ਪਛੋਕਰ ਦਾ ਕਿ ਮੈਂ ਕੋਈ ਡਰੱਗ ਡੀਲਰ ਨਹੀਂਗਾ ਜਾਂ ਕੋਈ ਡਰੱਗ ਮਾਫੀਆ ਨਹੀਂਗਾ ਮੈਂ ਇੱਕ ਚੰਗੇ ਪਰਿਵਾਰਕ ਪਛੋਕਰ ਚੰਗੀ ਪਰਵਰਿਸ਼ ਨਾਲ ਪੈਦਾ ਹੋ ਕੇ ਆਇਆ ਹਾਂ। ਔਰ ਇਦਾਂ ਦਾ ਕੋਈ ਵੀ ਕਿਸੇ ਆਪਣੇ ਕੁਲੀਗ ਦੇ ਨਾਲ ਗਲਤ ਕੰਮ ਕਰਨਾ, ਵੈਸੇ ਕਿਸੇ ਨਾਲ ਵੀ ਗਲਤ ਕੰਮ ਕਰਨਾ 100 ਵਾਰ ਸੋਚਣਾ ਚਾਹੀਦਾ। ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆ ਆਪਣੇ ਸਾਡੇ ਸਭ ਦੇ ਬੱਚੇ ਨੇ। ਚਲੋ ਉਹ ਜੋ ਹੋਣਾ ਸੀ ਹੋ ਗਿਆ, ਮੈਂ ਜੋ ਭੁਗਤਣਾ ਸੀ ਭੁਗਤਿਆ ਵਾ। ਬਾਕੀ ਅਕਾਲਪੁਰ ਕਵਾਹਿਗੁਰੂ ਦੀ ਅਦਾਲਤ ਦੇਖ ਰਹੀ ਹੈ ਮੈਨੂੰ। ਪਹਿਲਾਂ ਵੀ ਨਿਆਂ ਮਿਲਿਆ ਤੇ ਗਾਵੇਂ ਡੈਫੀਨਿਟਲੀ ਨਿਆਂ ਮਿਲੇਗਾ। ਇਸ ਗੱਲ ਨੂੰ ਮੈਂ ਪਰੇ ਰੱਖ ਕੇ ਮੈਂ ਇੱਕ ਚਾਹਨਾ ਕਹਿਣਾ ਚਾਹਨਾ ਕਿ ਇਹ 10th ਠੀਕ ਹੋ ਗਏ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਸੰਕੇਤ ਮਿਲ ਰਹੇ ਨੇ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾਵੀ ਹੁੰਦੀ ਜਾ ਰਹੀ ਹੈ। ਔਰ ਰਿਮੋਟ ਕੰਟਰੋਲ ਦੇ ਰਾਹੀਂ ਬਹੁਤ ਜ਼ਬਰਦਸਤ ਤਰੀਕੇ ਨਾਲ ਇਹ ਸਰਕਾਰ ਨੂੰ ਚਲਾਉਣਾ ਚਾਹੁੰਦੀ ਹੈ। ਚਾਰ ਜਿਹੜੇ ਮਿਨਿਸਟਰਸ ਬਣੇ ਪਿਛਲੇ ਦਿਨਾਂ 'ਚ ਉਹਨਾਂ 'ਚੋਂ ਇੱਕ ਦੋ ਮਿਨਿਸਟਰਸ ਨੇ ਤਾਂ ਮੈਂ ਆਪ ਸੁਣਿਆ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਹਲਕੇ 'ਚ ਕੰਮ ਕਰ ਰਹੇ ਸਾਨੂੰ ਦਿੱਲੀੋਂ ਕਾਲ ਆਈ ਕਿ ਤੁਹਾਨੂੰ ਮੁਬਾਰਕਬਾਦ ਹੋ ਗਿਆ ਅਸੀਂ ਤੁਹਾਨੂੰ ਮਿਨਿਸਟਰ ਬਣਾ ਰਹੇ ਹਾਂ। ਕੁਛ ਦਿੱਲੀ ਪਹੁੰਚੋ ਇਹ ਚਾਰ ਦੇ ਚਾਰ ਦਿੱਲੀ ਗਏ ਨੇ ਉੱਥੋਂ ਥਾਪੜਾ ਲੈ ਕੇ ਇੱਥੇ ਵਾਪਸ ਆਏ ਨੇ ਔਰ ਇੱਕ ਮਨਿਸਟਰ ਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਦਿੱਲੀ ਦੀ ਕਾਲ ਤੋਂ ਬਾਅਦ ਭਗਵੰਤਪານ ਦੀ ਵੀ ਵਧਾਈ ਦੀ ਕਾਲ ਆਈ ਇਹਦਾ ਮਤਲਬ ਭਗਵੰਤਪਾਨ ਨੂੰ ਬਾਈਪਾਸ ਕਰਕੇ ਉਹਦੀ ਕੈਬਿਨੇਟ ਐਕਸਪੈਂਡ ਕੀਤੀ ਗਈ ਹੈ ਔਰ ਜਿਨ੍ਹਾਂ ਲੋਕਾਂ ਨੂੰ ਕੱਢਿਆ ਗਿਆ ਇਹ ਸਾਰੇ ਫੈਸਲੇ ਦਿੱਲੀ ਤੋਂ ਆਏ ਨੇ ਔਰ ਭਗਵੰਤਪਾਨ ਦੇ ਇੱਕ OSD ਨੂੰ ਚੱਲਦਾ ਕਰ ਦਿੱਤਾ ਤੇ ਦੂਸਰੇ ਦੇ ਉੱਤੇ ਸ਼ਿਕੰਜਾ ਕੱਸਿਆ ਹੋਇਆ ਵਾ ਐਨੀ ਮੂਮੈਂਟ ਉਸ ਨੂੰ ਰਿਮੂਵ ਕੀਤਾ ਜਾ ਸਕਦਾ ਸ਼ਾਇਦ ਉਹਦੇ ਖਿਲਾਫ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਅਗਰ ਤਾਂ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਵਗੈਰਾ ਪਰ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਆ ਪਰ ਅਗਰ ਉਹ ਭਗਵੰਤ ਮਾਨ ਦੇ ਪਰ ਘਟਰੇ ਨੇ ਇਹਨੂੰ ਕਮਜ਼ੋਰ ਕਰਕੇ ਤੇ ਆਪਣੇ ਹੱਥ ਵਿੱਚ ਬਾਗ ਡੋਰ ਲੈਣਾ ਚਾਹੁੰਦੇ ਨੇ ਇਸ ਗੱਲ ਦਾ ਅਸੀਂ ਵੀ ਸਖਤ ਵਿਰੋਧ ਕਰਦੇ ਆਂ ਔਰ ਉਮੀਦ ਕਰਦਾ ਕਿ ਜਿਹੜੇ 91 ਐਮਐਲਏ ਚੁਣੇ ਇੱਕ ਨੂੰ ਛੱਡ ਰਿਆ ਨਾ ਕੁਮਰਵਿਜੇ ਪ੍ਰਤਾਪ ਸਿੰਘ ਉਹ ਆਪਣੀ ਗੱਲ کہہ ਰਿਹਾ ਆਪਣੀ ਗੱਲ ਮੁੱਦਿਆਂ ਦੇ ਉੱਤੇ ਖੜਾ ਵਾ ਪੰਜਾਬ ਦੇ ਹਿੱਤ ਵਿੱਚ ਖੜਾ ਵਾ ਹਾਲਾਂਕਿ ਉਹ ਪੰਜਾਬ ਦਾ ਜੰਮਿਆ ਨਹੀਂ ਸੀਗਾ ਜਿਹੜੇ ਬਾਕੀ 91 ਆ ਤੁਹਾਨੂੰ ਸਭ ਨੂੰ ਵੀ ਪੰਜਾਬ ਦੇ ਨਾਲ ਖੜਨਾ ਚਾਹੀਦਾ ਵਾ ਯਾਦ ਰੱਖਿਓ ਵੋਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਪਾਈਆਂ ਕਿਸੇ ਦਿੱਲੀ ਦੇ ਵੋਟ ਬੰਦੇ ਨੇ ਆਣ ਕੇ ਵੋਟ ਨਹੀਂ ਪਾਈ ਔਰ ਇੱਥੇ ਜਦੋਂ 7 ਐਮਪੀ ਚੁਣੇ ਜਾ ਰਹੇ ਸੀ ਰਾਜ ਸਭਾ ਦੇ ਤੁਹਾਨੂੰ ਉਦੋਂ ਵੀ ਬੋਲਣਾ ਚਾਹੀਦਾ ਸੀਗਾ ਕਿ ਜੀ ਅਸੀਂ ਐਮਐਲਏਜ਼ ਆ ਸਾਡੀ ਵੋਟ ਦੇ ਨਾਲ ਤੁਸੀਂ ਰਾਜ ਸਭਾ ਦੇ ਮੈਂਬਰ ਬਣਾ ਰਹੇ ਹੋ ਉਹਨਾਂ ਲੋਕਾਂ ਨੂੰ ਬਣਾਓ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ ਭਾਵੇਂ ਆਪਣੀ ਪਾਰਟੀ ਦੇ ਵੋਲੰਟੀਅਰਜ਼ ਬਣਾ ਲੈਂਦੇ ਸਾਡੇ ਬੰਦੇ ਬਣਾ ਲੈਂਦੇ ਜਿਹੜੇ ਦਰਿਆ ਚੱਕਦੇ ਰਹੇ ਜਿਹੜੇ ਤੁਹਾਡੇ ਬੂਥਾਂ ਤੇ ਖੜ੍ਹਦੇ ਰਹੇ ਜਿਹੜੇ ਪਹਿਲਾਂ ਪਰਚੇ ਦਰਜ ਕਰਾਉਂਦੇ ਰਹੇ ਤਾਂ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਚਾਹੀਦਾ ਤੁਸੀਂ ਨਹੀਂ ਬਣਾਇਆ ਪਿਛਲੇ 2.5 ਸਾਲ ਤੋਂ 99 ਐਮ ਐਲ ਏ ਵਿੱਚੋਂ ਕੋਈ ਆਦਮੀ ਇਹ ਨਹੀਂ ਬੋਲ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ ਵਾ ਬੇਬਲ ਕਲਾਂ ਦੇ ਕਤਲਾਂ ਦਾ ਇਨਸਾਫ ਮਿਲਣਾ ਚਾਹੀਦਾ ਕੋਈ ਇਹ ਨਹੀਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਡਰੱਗਸ ਜਿਉਂਦੇ ਤੇ ਓਨਾ ਸਾਡੀ ਸਰਕਾਰ ਨੂੰ ਇਹਦੇ ਤੇ ਇਫੈਕਟਿਵਲੀ ਕੰਮ ਕਰਨਾ ਚਾਹੀਦਾ ਕੋਈ ਨਹੀਂ ਕਹਿ ਰਿਹਾ ਕਿ ਪੰਜਾਬ ਤੇ ਬਹੁਤ ਵੱਡਾ ਕਰਜ਼ਾ ਚੜਿਆ ਜਾ ਰਿਹਾ ਅਸੀਂ ਇਸ ਗੱਲ ਦਾ ਬਰੂਧ ਕਰ ਰਹੇ ਹਾਂ ਇਹ ਤੁਹਾਡਾ ਇਹ ਤੁਹਾਨੂੰ ਲੋਕਾਂ ਨੇ بطور ਐਮ ਐਲ ਏ ਚੁਣ ਕੇ ਭੇਜਿਆ ਤੁਸੀਂ ਕੋਈ ਬੰਦੂਆ ਮਜ਼ਦੂ ਕਿ ਤੁਸੀਂ ਕੇਜਰੀਵਾਲ ਤੋਂ ਤੁਸੀਂ ਤਨਖਾਹ ਨਹੀਂ ਲੈਣ ਜਾਂਦੇ ਯਾਦ ਰੱਖਣਾ ਜੇ ਤੁਸੀਂ ਗਲਤੀਆਂ ਕਰੋਗੇ ਤੇ ਹਸ਼ਰ ਤੁਹਾਡਾ ਜੋ ਪਾਰਲੀਮੈਂਟਸ ਹੋਇਆ ਇਹਨਾਂ ਤੋਂ ਕਈ ਗੁਣਾ ਜ਼ਿਆਦਾ ਤੁਹਾਡਾ ਆਉਣ ਵਾਲੇ 2027 ਦੇ ਵਿੱਚ ਹੋਵੇਗਾ ਔਰ ਮੈਂ ਹਾਲਾਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਾਡੇ ਲੱਖ ਡਿਫਰੈਂਸ ਜ਼ੋਨ ਭਗਵੰਤਪਾਨਾ ਬਟ ਅਸੀਂ ਅਸੀਂ ਕਦੀ ਇਹ ਨਹੀਂ ਟੋਲਰੇਟ ਕਰਾਂਗੇ ਕਿ ਦਿੱਲੀ ਦੇ ਆਣ ਕੇ ਲੁਕੀ ਸਾਡੇ ਪੰਜਾਬ ਦੇ ਉੱਤੇ ਹਾਵੀ ਹੋਣ ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਾਸੇ ਕਰਦੇ ਕਿਉਂਕਿ ਭਗਵੰਤਪਾਨ ਜਿੱਦਾਂ ਦਾ ਵੀ ਹੈ ਜੋ ਵੀ ਸੀ ਵੋਟ ਇਹਦੇ ਮੂਹ ਨੂੰ ਪਈ ਜਾ ਕਿਸੇ ਕੇਜਰੀਵਾਲ ਕਿਸੇ ਦਿੱਲੀ ਦੇ ਲੀਡਰ ਦੇ ਮੂਹ ਨੂੰ ਵੋਟ ਪੰਜਾਬ ਦੇ ਵਿੱਚ ਨਹੀਂ ਪਈ। ਸੋ ਉਮੀਦ ਕਰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਔਰ ਐਮ ਐਲ ਏਜ਼ ਆਪਣੀ ਪੰਡ ਦੀ ਜ਼ਿੰਮੇਵਾਰੀ ਠੀਕ ਢੰਗ ਨਾਲ ਪੰਜਾਬ ਦੇ ਪੱਖ ਵਿੱਚ ਨਿਭਾਉਣਗੇ। ਨਹੀਂ ਤਾਂ ਪੰਜਾਬ ਦੇ ਲੋਕ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੂੰ ਕਦੀ ਮਾਫ਼ ਨਹੀਂ ਕਰਨਗੇ। ਔਰ ਭਗਵਾਨਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਥੋੜਾ ਪਛੋਕੜ ਵਿੱਚ ਜਾ ਕੇ ਝਾਤ ਮਾਰ। ਜਦੋਂ ਮੈਨੂੰ ਲੀਡਰ ਆਪੋਜੀਸ਼ਨ ਹਟਾਇਆ ਸੀ ਕੇਜਰੀਵਾਲ ਨੇ ਟਵਿੱਟਰ ਦੇ ਉੱਤੇ ਇੱਕ ਕਿਸਮ ਦੀ ਤੋਹਫੀਨ ਕੀਤੀ ਸੀ ਬਿਨਾਂ ਕਿਸੇ ਵਜ੍ਹਾ ਤੋਂ। ਅਰੋਧਨ ਸਾਡੇ ਨਾਲ ਖੜਨਾ ਚਾਹੀਦਾ ਸੀ ਤੁਸੀਂ ਦੂਸਰਾ ਰਾਹ ਚੁਣਿਆ ਤੁਸੀਂ ਕਈ ਤਰ੍ਹਾਂ ਦੇ ਬਹਾਨੇ ਸਾਜ਼ੀ ਕਰਕੇ ਤੇ ਹਸਪਤਾਲ ਜਾ ਕੇ ਲੋਗੇ ਤੁਸੀਂ ਜਾ ਕੇ ਅਲਟੀਮੇਟਲੀ ਇਹਦੇ ਨਾਲ ਖੜ ਗਏ ਲੇਕਿਨ ਅਸੀਂ ਤਾਂ ਉੱਥੇ ਖੜੇ ਜਿੱਥੇ ਖੜੇ ਸੀ ਨਫਾ ਹੈ ਨੁਕਸਾਨ ਤੁਸੀਂ ਉਹ ਰਾਹ ਚੁਣਿਆ ਸੀਗਾ ਅੱਜ ਤੁਹਾਡੇ ਨਾਲ ਲਗਭਗ ਉਹੀ ਹੋਣ ਜਾ ਰਿਹਾ ਵਾ ਜੋ ਕੇਜਰੀਵਾਲ ਨੇ 2018 ਵਿੱਚ ਖੇਰੇ ਨਾਲ ਕੀਤਾ ਸੀ ਉਸ ਤੋਂ ਪਹਿਲਾਂ ਫੁਲਕਾ ਸਾਹਿਬ ਨਾਲ ਕੀਤਾ ਸੀ ਤਰੀਕੇ ਤਰੀਕੇ ਨਾਲ ਉਸ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨਾਲ ਕੀਤਾ ਸੀ ਔਰ ਉਸ ਤੋਂ ਪਹਿਲਾਂ ਸਰਦਾਰ ਸੁਚਾ ਸਿੰਘ ਛੋਟੇਪੁਰ ਦੇ ਨਾਲ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਕੁੱਕੀ ਮਤਲਬ ਇਹਨਾਂ ਸਾਰਿਆਂ ਆਦਮੀਆਂ ਨੂੰ ਇਸਤੇਮਾਲ ਕਰਕੇ ਵਰਤ ਕੇ ਕੀ ਕਹਿੰਦੇ ਹੁੰਦੇ ਯੂਜ਼ ਥਰੋ ਐਂਡ ਡਿਸਟਰੋਏਡ ਨੋਰਮਲ ਪੋਲਿਟਿਕਸ ਕਿਹੜੀ ਕਰਦੇ ਕਿ ਵਰਤਦੇ ਨੇ ਸੁੱਟ ਦਿੰਦੇ ਨੇ ਲੇਕਿਨ ਇਹ ਜਿਹੜੀ ਦਿੱਲੀ ਦੀ ਦਿੱਤੀ ਇਹਨਾਂ ਦੀ ਇਹ ਯੂਜ਼ ਥਰੋ ਐਂਡ ਡਿਸਟਰੋਏਡ ਪੋਲਿਟੀਕਲ ਕੈਰੀਅਰ ਤੱਕ ਜਾਂਦੇ ਨੇ ਸੋ ਉਮੀਦ ਕਰਦਾ ਕਿ ਪੰਜਾਬ ਦੇ ਜੰਮੇ ਹੋਏ ਪੰਜਾਬ ਦੇ ਚੁਣੇ ਹੋਏ ਨੁਮਾਇंदे ਪੰਜਾਬ ਦੇ ਲੋਕਾਂ ਦੇ ਨਾਲ ਖੜਨਗੇ ਔਰ ਪੰਜਾਬ ਦੀ ਗੱਲ ਕਰਨਗੇ ਔਰ ਦਿੱਲੀ ਦੇ ਆਖੇ ਇਦਾਂ ਆਪਣੇ ਗੋਡੇ ਨਹੀਂ ਟੇਕਣਗੇ ਤੇ ਅੰਤ ਵਿੱਚ ਇੱਕ ਵਾਰ ਫਿਰ ਮੈਂ ਭਗਵੰਤ ਪਾਨ ਦੀ ਸਿਹਤ ਜਲਦੀ ਠੀਕ ਹੋਵੇ ਆਪਣਾ ਕੰਮ ਕਰੇ ਜਿੱਦਾਂ ਦਾ ਵੀ ਹੈ ਜੋ ਹਾਲਾਤ ਨੇ ਉਹ ਆਣ ਕੇ ਇੱਥੇ ਦੇਖੇ ਹਾਂ ਅਗਰ ਐਮ ਐਲ ਏਜ਼ ਉਹਦੇ ਨਾਲ ਨਾ ਖੁਸ਼ ਨੇ ਐਮ ਐਲ ਏਜ਼ ਡਿਸਲੋਸ ਕਰਨਾ ਚਾਹੁੰਦੇ ਨੇ ਨਵਾਂ ਬੰਦਾ ਲਿਖ ਕਰਨਾ ਉਹ ਗੱਲ ਅਲੱਗ ਆ ਪਰ ਜਿੱਦਾਂ ਰਿਮੋਟ ਕੰਟਰੋਲ ਰਹੇ ਦਿੱਲੀੋਂ ਫੈਸਲੇ ਥੋਪੇ ਜਾਂਦੇ ਰਹੇ ਨੇ ਪਹਿਲਾਂ ਉਹ ਕਿਤੇ ਨੇ ਇਸ ਗੱਲ ਦਾ ਅਸੀਂ ਸਖਤ ਵਿਰੋਧ ਕਰਦੇ ਮੈਨੂੰ ਨਹੀਂ ਪਤਾ ਤੁਹਾਡੀ ਪਾਰਟੀ ਜੋ ਕਿੰਨੇ ਨੇ ਕਰਨਾ ਵਾ ਲੇਕਿਨ ਜਿਹੜੇ ਪੰਜਾਬ ਦੇ ਹਤਾਇਸ਼ੀ ਲੋਕ ਹੈ ਉਹ ਪੰਜਾਬ ਦੇ ਨਾਲ ਜ਼ਰੂਰ ਖੜਨ ਦਾ ਮਾਦਾ ਰੱਖਦੇ ਨੇ